ਹਲਾਤ ਦੇਖ ਲਈ ਹਨਾ, ਤੇ ਪਰ ਅਸੀਂ ਆ ਉਹ ਸਰਕਾਰਾਂ ਨਹੀਂ, ਅਸੀਂ ਕਮਲੇ ਆ, ਹੈਗੇ ਨਾ।
ਕਸੂਰਵਾਰ ਤਾਂ ਲੋਕ ਹੀ ਨੇ।
ਹੈਂ? ਹਾਂ, ਮੰਨਦਾ ਨਾ ਗੱਲ।
ਵੋਟਾਂ ਵੇਲੇ ਫੇਰ ਇਹਨਾਂ ਨੇ ਝੰਡੇ ਚੱਕ ਲੈ।
ਆ ਹੁਣ ਤੂੰ ਦੇਖੀ ਸਾਡੇ ਪਿੰਡ ਦੇ ਵਿੱਚ ਰੂੜੇ ਕਹਿੰਦੇ ਲਵੇ ਤਾਂ ਰੂੜੇ ਕੀ ਸੰਗਰੂਰ ਚ ਹੈ। ਉੱਥੇ ਤਾਂ ਕੁਰਸੀਆਂ ਧਰ ਵੀ ਦਿੱਤੀਆਂ, ਲੈ ਕਿੱਡੀ ਕੁ ਗੱਲ ਆ ਉਹ ਕੁਰਸੀਆਂ ਦੀ। ਤੇ ਸਾਡੇ ਪਿੰਡ ਦੇ ਵਿੱਚ ਧੜੇਬਾਜ਼ੀਆਂ ਬੜੀਆਂ ਪਈਆਂ।
ਬੇਬੇ ਤੂੰ ਆ ਧੜੇ ਹੁਣ ਫੇਰ ਬਣੇ ਆ, ਤੂੰ ਦੇਖ ਲਈ ਇਹਨਾਂ ਲੋਕਾਂ ਨੇ ਫੇਰ ਕੋਈ ਬੀਜੇਪੀ ਦਾ ਝੰਡਾ ਚੱਕੀ ਫਿਰੂ, ਕੋਈ ਕਾਂਗਰਸ ਦਾ, ਕੋਈ ਬਾਦਲਾਂ ਦਾ, ਕੋਈ ਬੌਧਰ ਦਾ।
ਹਾਂ, ਉਸ ਮੈਂ ਤਾਂ ਮੇਰੀ ਗੱਲ ਸੁਣ, ਇੱਕ ਤਾਂ ਮੈਂ ਦੇਖ ਮੇਰੇ ਕੋਠਾ ਮੇਰਾ ਨਰਾਲਾ ਘਰ ਆ ਸੜਕ ਤੇ ਹਨਾ, ਕੱਲੀ ਬੁੜੀਆਂ ਨਿੱਕਾ ਜਿਹਾ ਪੁੱਤ ਹੈਗਾ 12 11 ਕੁ ਸਾਲਾਂ ਦਾ, ਉਹ ਸਾਰਾ ਸਾਡਾ ਮੈਂਬਰ ਆ ਸਾਡੇ ਨਾਲ ਦਾ। ਮੈਂ ਤਾਂ ਨਾ ਮੇਰਾ ਪੋਤਾ ਨਾ ਜਿਹੜਾ ਉਹ ਪੜਦਾ ਪੱਖੋਂ, ਉਹ ਨਾ ਤਾਹਾਂ ਚ ਆਏ ਵੱਡੀ ਸਾਰੀ ਉਹ ਲੈ ਕੇ ਸੜਕੜੇ ਦੀ ਹਨਾ, ਇੱਕ ਥੱਲੇ ਤਾਂ ਤੇਰਾ ਝੰਡਾ ਲਾਤਾ, ਸਾਡੇ ਕੋਲ ਵੋਟਾਂ ਵੇਲੇ ਦਾ ਮੈਂ ਸਾਂਭ ਕੇ ਰੱਖੀ ਬੈਠੀ ਆ, ਵਿਚਾਲੇ ਲਾਤਾ ਜੂਨੀਅਰ ਵਾਲ ਦਾ, ਉਹ ਉੱਤੇ ਬਾਬੇ ਨਾਨਕ ਦਾ ਲਾਤਾ,
ਹਾਂ,
ਹਾਂ,
ਇੱਕ ਕਾਲੀ ਝੰਡੀ ਗੱਡਤੀ ਵਿੱਚ।
ਠੀਕ ਹੈ, ਠੀਕ।
ਲੈ ਮੇਰੇ ਕਿਹੜਾ ਗਾਹਾਂ ਦੀ ਉੱਤੇ
ਐ ਸਾਡੀ ਮੈਂਬਰ ਨਹੀਂ ਤਾਂ ਜੀ ਗੁਣਾਂ ਦੀ ਗੁਥਲੀ ਹੈ, ਸਹੀ ਹੈ ਜਿਹੜੀ ਗੱਲ ਕਰਦੀ ਹੈ।
ਹੈ ਪੁੱਤ।
ਹਾਂ
ਮੈਂ ਹੁਣ ਸਾਡੇ ਨਗਰ ਤੇ ਬਹੁਤ ਵਰਖਲਾਫ ਹੈਗੀ, ਜਿਹੜੇ ਇਹ ਇੱਕ ਉਹ ਨਹੀਂ ਨਿਕਲਦੇ ਮੋਰੀ।
ਛਿੱਤਰ ਵੀ ਆਪਾਂ ਤਾਂਹੀਓ ਹੀ ਖਾਂਦੇ
ਹਾਂ।
ਹਾਂ, ਖਾਂਦੇ ਨਾ ਤੇਰੇ ਨਾਲ ਤਾਂ ਮੇਰੀਆਂ ਗੱਲਾਂ ਹੋਈਆਂ ਕਿਉਂ ਇਕੱਠ ਦੇ ਵਿੱਚ, ਤੈਨੂੰ ਵੀ ਵਾਲੇ ਕੰਮ ਨੇਗੇ ਹਨਾ, ਕੀ ਕਰੀਏ ਦੱਸ।
ਆ ਜੇ ਹੁਣ ਆਪਾਂ ਡੋਡੀ। ਹਾਂ, ਨੁਕਸਾਨ ਵੀ ਤਾਂ ਚੱਲ ਰਹੇ ਆ।
ਤੇਰਾ ਨੰਬਰ ਮੈਂ ਉਹ ਮੁੰਡੇ ਤੋਂ ਰਾਜੂ ਤੋਂ ਮੰਗਿਆ, ਉਹਨਾਂ ਦੇ ਤੋਂ ਵੇਲੇ ਦੇ ਪੋਤੇ ਤੋਂ।
ਉਹੀ ਗੱਲ ਕਰਕੇ ਹਟੇ ਬਾਈ,
ਹਾਂ, ਰਾਜੂ ਦੀ ਹੁਣ ਗੱਲ ਕਰਕੇ ਹਟੇ ਆ।
ਹਾਂ,
ਉਹੀ ਗੱਲ ਕਰਕੇ ਹਟੇ ਬਾਈ।
ਤੇ ਬੇਪੁੱਤ ਦੇ ਦੇ ਲੱਖੇ ਦਾ।